ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਸਵਾਗਤ ਆ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ subscribe ਜਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚ ਸਕੇ ਤੇ ਨਵੀਆਂ-ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ subscribe ਜਰੂਰ ਕਰੋ। ਜੇ ਅੱਜ ਆਪਾਂ ਗੱਲ ਕਰੀਏ swift ਗੱਡੀ ਦੀ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ swift ਗੱਡੀ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ। ਚਾਰੇ ਟਾਇਰ ਨਵੇਂ ਨੇ ਗੱਡੀ ਦੇ, ਸ਼ੋਰੂਮ ਕੰਡੀਸ਼ਨ ਗੱਡੀ ਆ, ਬਹੁਤ ਹੀ ਸਾਫ਼ ਗੱਡੀ ਆ, ਬਹੁਤ ਘੱਟ ਚੱਲੀ ਗੱਡੀ ਆ। ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੋਂ ਲੱਗੀ ਨਹੀਂ ਹੋਈ। ਜੇ ਆਪਾਂ ਇਸ ਦੇ ਨੰਬਰ ਦੀ ਗੱਲ ਕਰੀਏ, ਪੰਜਾਬ ਨੰਬਰ ਗੱਡੀ ਆ, ਏਰੀਆ ਨਥਾਣਾ ਭਗਤਾ ਦੇ ਵਿੱਚ ਗੱਡੀ ਖੜੀ ਆ। ਜੇ ਕਿਸੇ ਵੀਰ ਨੇ ਗੱਡੀ ਖਰੀਦਣੀ ਆ, ਦੇਖ ਪਰਖ ਕੇ ਗੱਡੀ ਖਰੀਦ ਸਕਦਾ, ਗੱਡੀ ਚਲਾ ਕੇ ਦੇਖ ਪਰਖ। ਓਰੀਜਨਲ ਅਲਾਏ ਲੱਗੇ ਹੋਏ ਨੇ ਗੱਡੀ ਦੇ, ਦੇਖ ਸਕਦੇ ਹੋ ਵੀਰੋ ਤੁਸੀਂ, ਪੰਜਾਬ ਨੰਬਰ ਗੱਡੀ ਆ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਬਵੰਜਾ ਪੂਰਾ ਨੌ ਸੌ ਬਾਹਠ ਤੇ ਤੁਸੀਂ ਵੀਰ ਨੂੰ ਫੋਨ ਕਰਕੇ ਪ੍ਰੋਪਰ ਜਾਣਕਾਰੀ ਗੱਡੀ ਬਾਰੇ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਵੀਰ ਕੰਨਿਓ ਇੱਕ ਡਿਮਾਂਡ ਰੱਖੀ ਗਈ ਆ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ। ਇਹ ਕੋਈ ਪੱਕਾ ਰੇਟ ਨਹੀਂ, ਇਸ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ subscribe ਕਰਕੇ ਜਾਊਗਾ, ਉਸ ਦਾ ਸਪੈਸ਼ਲ ਵੀਰ ਮਾਣ ਤਾਣ ਕਰਨਗੇ। ਜੇ ਹੁਣ ਆਪਾਂ ਅੱਗੇ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ bullet ਸਾਢੇ ਤਿੰਨ ਸੌ ਸਟੈਂਡਰਡ bullet ਆ, ਦੇਖ ਸਕਦੇ ਹੋ ਤੁਸੀਂ, ਪੁੱਠੇ ਗੇਅਰਾਂ ਵਾਲਾ bullet ਆ, ਅਲਾਏ ਵੀਲ ਲੱਗੇ ਹੋਏ ਨੇ। ਵੀਰ ਕੰਨਿਓ ਦੋਵੇਂ ਟਾਇਰ ਬਿਲਕੁਲ ਨਵੇਂ ਪਵਾਏ ਗਏ ਨੇ, ਦੇਖ ਸਕਦੇ ਹੋ ਤੁਸੀਂ, ਓਰੀਜਨਲ ਹਾਲਤ ਦੇ ਵਿੱਚ bullet ਆ, ਬਹੁਤ ਹੀ ਸਾਫ਼ ਕੰਡੀਸ਼ਨ ਦਾ bullet ਆ, ਬਹੁਤ ਘੱਟ ਚੱਲਿਆ bullet ਆ, ਦੇਖ ਸਕਦੇ ਹੋ ਤੁਸੀਂ। ਚੰਡੀਗੜ੍ਹ ਦਾ ਨੰਬਰ ਆ bullet ਦਾ, ਦੇਖ ਸਕਦੇ ਹੋ ਵੀਰੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਨੱਬੇ ਮਾਡਲ bullet ਆ, ਦੇਖ ਸਕਦੇ ਹੋ, ਏਰੀਆ ਮਾਨਸਾ ਦੇ ਵਿੱਚ ਖੜਾ। ਦੇਖ ਪਰਖ ਕੇ ਚਲਾ ਕੇ ਤੁਸੀਂ ਵੀਰੋ ਇਹ bullet ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਇਕਿਆਸੀ ਚਾਰ ਅਠਾਹਠ ਤੇਰਾਂ ਤਿੰਨ ਪਝੱਤਰ ਤੇ ਤੁਸੀਂ ਵੀਰ ਨੂੰ ਫੋਨ ਕਰਕੇ bullet ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓ ਅਠਾਹਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਇਸ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ subscribe, video ਨੂੰ ਸ਼ੇਅਰ, ਲਾਈਕ ਕਰਕੇ ਜਾਊਗਾ, ਉਸ ਦਾ ਵੀਰ ਸਪੈਸ਼ਲ ਮਾਣ ਤਾਣ ਕਰਨਗੇ। ਦੇਖ ਸਕਦੇ ਹੋ ਤੁਸੀਂ, ਜੇ ਕਿਸੇ ਵੀਰ ਨੇ bullet ਖਰੀਦਣਾ ਤਾਂ ਖਰੀਦ ਸਕਦੇ ਹੋ ਵੀਰੋ। ਆਪਣੀਆਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਚੈਨਲ ਨੂੰ subscribe ਜ਼ਰੂਰ ਕਰ ਲਓ।